ਮੇਰੇ ਕੋਲੇ ਤਿੰਨ ਚਾਰ ਕੁੜੀਆਂ ਆਈਆਂ ਡੇਰਾ ਬੱਸੀ ਤੋਂ ਸੀ ਮੈਂ ਕਿਤੇ ਉਧਰ ਫੰਕਸ਼ਨ ਤੇ ਗਿਆ ਸੀ ਜੀ ਤੇ ਉਹ ਰੋਣ ਲੱਗ ਗਈਆਂ ਉਹ ਉਹ ਕਹਿੰਦੀਆਂ ਦੀ ਅਸੀਂ ਫਾਇਰ ਡਿਪਾਰਟਮੈਂਟ ਚ ਨੌਕਰੀ ਲੈਣ ਵਾਸਤੇ ਪੇਪਰ ਦਿੱਤਾ ਸੀਗਾ ਜੀ ਤੇ ਥਿਉਰੀ ਦਾ ਪੇਪਰ ਅਸੀਂ ਕਲੀਅਰ ਕਰ ਲਿਆ ਸਾਡੇ ਬਹੁਤ ਵਧੀਆ ਨੰਬਰ ਆ ਗਿਆ ਅਕਸਰ ਕੁੜੀਆਂ ਦੇ ਨੰਬਰ ਜ਼ਿਆਦਾ ਹੀ ਆਉਂਦੇ ਜੇ ਆਪਾਂ ਦੇਖੀਏ ਹਿਸਟਰੀ ਦਾ 10ਵੀਂ ਚੋ ਵੀ ਕੁੜੀਆਂ ਫਰਸਟ ਪੰਜਾਬ ਚੋਂ 12ਵੀਂ ਚੋਂ ਵੀ ਕੁੜੀਆਂ ਫਸਟ ਐ ਬੀਏ 24 ਐ ਐਮਏ 24 ਸੋ ਲਿਖਤੀ ਨੰ ਟੈਸਟ ਪਾਸ ਕਰ ਲਿਆ ਪਰ ਉਹ ਕਹਿੰਦੀ ਐ ਸਾਨੂੰ ਨੌਕਰੀ ਨਹੀਂ ਮਿਲੀ ਕਿਉਂਕਿ ਫਿਜ਼ੀਕਲ ਟੈਸਟ 'ਚ ਅਸੀਂ ਫੇਲ ਹੋ ਗਏ ਆ ਮੈਂ ਕਿਹਾ ਵੀ ਕਿਉਂ ਫੇਲ ਹੋ ਗਏ ਆ ਉਹ ਕਹਿੰਦੀ ਐ ਜੀ ਪਤਾ ਨਹੀਂ ਕਿਦੋਂ ਦੇ ਰੂਲ ਬਣਾਏ ਹੋਏ ਨੇ ਪਤਾ ਨਹੀਂ ਕਿਹੜੇ ਬਾਬਾ ਆਦਮ ਬਲੇ ਦੇ ਰੂਲ ਬਣੇ ਹੋਏ ਨੇ ਕਿ ਇੱਕੋ ਹੀ ਉਹ ਚ ਰੂਲ ਨੇ ਕਿ 60 ਕਿਲੋ ਦੀ ਬੋਰੀ ਮੁੰਡਾ ਵੀ ਜਾ ਕੇ ਦਿਖਾਊਗਾ ਫਿਰ ਭੱਜੂਗਾ ਅੇ ਪੱਜਿਆਊਗਾ ਬੋਰੀ ਚੱਕੂਗਾ 60 ਕਿਲੋ ਦੀ ਉਹਨੂੰ ਆਪਣੇ ਮੋਢੇ ਤੇ ਰੱਖੂਗਾ ਤੇ ਫਿਰ ਅੱਗੇ ਨਿਕਲ ਜਾਊਗਾ 60 ਕਿਲੋ ਦੀ ਬੋਰੀ ਕੁੜੀ ਨੇ ਚੱਕਣੀ ਹੈ ਉਹ ਕਹਿੰਦੇ ਸਾਡੇ 올림픽 ਦੇ ਰਿਕਾਰਡ ਹੋਰ ਨੇ 100 ਮੀਟਰ ਦੇ ਮੁੰਡਿਆਂ ਦੇ ਰਿਕਾਰਡ ਹੋਰ ਨੇ ਕੁੜੀਆਂ ਦੇ ਹੋਰ ਨੇ 400 ਮੀਟਰ ਦੇ ਕੁੜੀਆਂ ਦੇ ਰਿਕਾਰਡ ਹੋਰ ਨੇ ਮੁੰਡਿਆਂ ਦੇ ਹੋਰ ਨੇ ਸੋ ਕਿ ਸਾਡਾ ਇਦਾਂ ਕਿਵੇਂ ਹੋ ਸਕਦਾ ਕਿ ਅਸੀਂ 60 ਕਿਲੋ ਦੀ ਬੋਰੀ ਚੱਕਣੀ ਹੈ ਤੇ ਵਾਇਰ ਓਨਲੀ 60 ਕਿਲੋ ਹੀ ਫਿਰ ਇਹ ਕਹਿੰਨੇ ਲਿਖਤਾ ਜੀ ਕਿ ਜੇ ਅੰਦਰ ਬੈਠਾ ਹੈ ਜੇ ਕੋਈ ਅੱਗ ਲੱਗ ਗਈ ਅੰਦਰ 60 ਕਿਲੋ ਦਾ ਬੰਦਾ ਬੈਠਾ ਹੋਊਗਾ ਬਸ ਜੇ ਭਲਾ 70 ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਜੀ ਜੇ 80 ਦਾ ਹੋਇਆ ਫੇਰ ਕੀ ਕਰੋਗੇ ਜੀ ਸੋ ਕੱਲੀ ਥੋੜੀ ਜਾਊਗੀ ਉਹ ਕੁੜੀ ਜੇ ਭੇ ਐਮਰਜੈਂਸੀ ਇੰਦਾਂ ਦੀ ਆਉਂਦੀ ਹੈ ਤਾਂ ਨਾਲ ਮੁੰਡੇ ਵੀ ਜਾਣਗੇ ਜਿਹੜੇ ਉਹਦੇ ਸਟਾਫ ਨੰਬਰ ਚ ਕੁਲੀ ਮੈਂਬਰ ਹੋਣਗੇ ਸਹੇ ਤਾਂ ਬਦ ਨੂੰ ਲੱਗਿਆ ਕਿ ਬਦਲ ਦੇਣਾ ਚਾਹੀਦਾ ਹੈ ਦੇਸ਼ ਦੇ ਵਿੱਚ ਕਿਤੇ ਵੀ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਨਹੀਂ ਹੈਗੀਆਂ ਜੀ ਐਦਾਂ ਦੇ ਰੂਲ ਬਣਾ ਰੱਖੇ ਨੇ ਅੱਜਕੱਲ ਕਿਹੜਾ ਫੀਲਡ ਹੈ ਜਿੱਥੇ ਕੁੜੀਆਂ ਨਹੀਂ ਮਤਲਬ ਜਾ ਸਕਦੀਆਂ ਜਾਂ ਕੰਮ ਕਰ ਸਕਦੀਆਂ ਨੇ ਜਾਂ ਮੈਡਲ ਜਿੱਤ ਸਕਦੀਆਂ ਨੇ ਜਾਂ ਸੁਨੀਤਾ ਬਲੀਮ ਵਰਗੀਆਂ ਅੰਬਰਾ ਚ ਗਈਆਂ ਹੋਈਆਂ ਤਾਂ ਕੋਈ ਇਦਾਂ ਦਾ ਅੱਜਕੱਲ ਦੇ ਜ਼ਮਾਨੇ ਚ ਇਸ ਤਰ੍ਹਾਂ ਦਾ ਰੂਲ ਆਇਆ ਲੱਗਦਾ ਜਿਵੇਂ ਅਸੀਂ ਅਪਡੇਟ ਹੀ ਨਹੀਂ ਹੋਏ ਸਵਸੀ ਉਹਨਾਂ ਦੇ ਜਿਹੜੇ ਨਾਰਮਸ ਨੇ ਉਹਨਾਂ ਨੂੰ ਸੌਖੇ ਕਰ ਰਹੇ ਆ ਤੇ ਕੁੜੀਆਂ ਲਈ 40 ਕਿਲੋ ਦੀ ਬੋਰੀ ਦਾ ਜਾਂ ਵੀ ਜੋ ਵੀ ਉਹਨਾਂ ਦੇ ਟੈਸਟ ਨੇ ਉਹ ਕੁੜੀਆਂ ਦੇ ਮੁਤਾਬਕ ਉਹਨਾਂ ਦੇ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਉਹਦੇ ਮੁਤਾਬਕ ਅਸੀਂ ਨorms ਜਿਹੜੇ ਨੇ ਉਹ ਬਦਲ ਰਹੇ ਹਾਂ ਤੇ ਪਹਿਲੀ ਵਾਰ ਹੋਊਗਾ ਸਰ ਪੰਜਾਬ ਪਹਿਲਾ ਸੂਬਾ ਹੋਊਗਾ ਕਿ ਜਿਹੜੇ ਸੂਬੇ ਨੇ ਆਪਣੀਆਂ ਧੀਆਂ ਨੂੰ ਆਪਣੀਆਂ ਭੈਣਾਂ ਨੂੰ ਫਾਇਰ ਬਗੇਟ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ ਤੇ ਇਹ ਇਹਦੇ ਵਿੱਚ ਅਸੀਂ ਮੇਰੇ ਕੋਲੇ 3-4 ਕੁੜੀਆਂ ਆਈਆਂ ਡੇਰਾ ਬਸੀ ਤੁਸੀਂ ਮੈਂ ਕਿਤੇ ਉਧਰ ਫੰਕਸ਼ਨ ਤੇ ਗਿਆ ਸੀ ਜੀ ਤੇ ਉਹ ਰੋਣ ਲੱਗ ਗਿਆ ਉਹ ਉਹ ਕਹਿੰਦੀ ਆ ਜੀ ਅਸੀਂ ਫਾਇਰ ਡਿਪਾਰਟਮੈਂਟ ਚ ਨੌਕਰੀ ਲੈਣ ਵਾਸਤੇ ਪੇਪਰ ਦਿੱਤਾ ਸੀਗਾ ਜੀ ਤੇ ਥਿਉਰੀ ਦਾ ਪੇਪਰ ਅਸੀਂ ਕਲੀਅਰ ਕਰ ਲਿਆ ਸਾਡੇ ਬਹੁਤ ਵਧੀਆ ਨੰਬਰ ਆ ਗਿਆ ਅਕਸਰ ਕੁੜੀਆਂ ਦੇ ਨੰਬਰ ਜ਼ਿਆਦਾ ਹੀ ਆਉਂਦੇ ਜੇ ਆਪਾਂ ਦੇਖੀਏ ਹਿਸਟਰੀ ਦਾ 10ਵੀਂ ਚੋਂ ਵੀ ਕੁੜੀਆਂ ਫਸਟ ਪੰਜਾਬ ਚੋਂ 12ਵੀਂ ਚੋਂ ਵੀ ਕੁੜੀਆਂ ਫਸਟ ਬੀਏ 24 ਐਮਏ 24 ਸੋ ਲਖਤੀ ਨੇ ਟੈਸਟ ਪਾਸ ਕਰ ਲਿਆ ਪਰ ਉਹ ਕਹਿੰਦੀ ਐ ਸਾਨੂੰ ਨੌਕਰੀ ਨਹੀਂ ਮਿਲੀ ਕਿਉਂਕਿ ਫਿਜ਼ੀਕਲ ਟੈਸਟ 'ਚ ਅਸੀਂ ਫੇਲ ਹੋ ਗਏ ਆ। ਮੈਂ ਕਿਹਾ ਵੀ ਕਿਉਂ ਫੇਲ ਹੋ ਗਏ ਆ? ਉਹ ਕਹਿੰਦੀ ਐ ਜੀ ਪਤਾ ਨਹੀਂ ਕਿਦੋਂ ਦੇ ਰੂਲ ਬਣਾਏ ਹੋਏ ਨੇ, ਪਤਾ ਨਹੀਂ ਕਿਹੜੇ ਬਾਬਾ ਆਦਮ ਬਲੇ ਦੇ ਰੂਲ ਬਣੇ ਹੋਏ ਨੇ ਕਿ ਇੱਕੋ ਹੀ ਉਹਦੇ ਰੂਲ ਨੇ ਕਿ 60 ਕਿਲੋ ਦੀ ਬੋਰੀ ਮੁੰਡਾ ਵੀ ਜਾ ਕੇ ਦਿਖਾਊਗਾ, ਫਿਰ ਭੱਜੂਗਾ। ਐ ਭੱਜਿਆਊਗਾ ਬੋਰੀ ਚੱਕੂਗਾ 60 ਕਿਲੋ ਦੀ, ਉਹਨੂੰ ਆਪਣੇ ਮੋਢੇ 'ਤੇ ਰੱਖੂਗਾ ਤੇ ਫਿਰ ਅੱਗੇ ਨਿਕਲ ਜਾਊਗਾ। 60 ਕਿਲੋ ਦੀ ਉਹ ਬੋਰੀ ਕੁੜੀ ਨੇ ਚੱਕਣੀ ਹੈ ਉਹ ਕਹਿੰਦੇ ਸਾਡੇ 올림픽 ਦੇ ਰਿਕਾਰਡ ਹੋਰ ਨੇ 100 ਮੀਟਰ ਦੇ ਮੁੰਡਿਆਂ ਦੇ ਰਿਕਾਰਡ ਹੋਰ ਨੇ ਕੁੜੀਆਂ ਦੇ ਹੋਰ ਨੇ 400 ਮੀਟਰ ਦੇ ਕੁੜੀਆਂ ਦੇ ਰਿਕਾਰਡ ਹੋਰ ਨੇ ਮੁੰਡਿਆਂ ਦੇ ਹੋਰ ਨੇ ਸੋ ਕਿ ਸਾਡਾ ਇਦਾਂ ਕਿਵੇਂ ਹੋ ਸਕਦਾ ਕਿ ਅਸੀਂ 60 ਕਿਲੋ ਦੀ ਬੋਰੀ ਚੱਕਣੀ ਹੈ ਤੇ ਵਾਹ ਯੋਨਲੀ 60 ਕਿਲੋ ਹੀ ਫਿਰ ਇਹ ਕਹਿੰਨੇ ਲਿਖਤਾ ਜੀ ਕਿ ਜਿਹੜਾ ਅੰਦਰ ਬੈਠਾ ਹੈ ਜੇ ਕੋਈ ਅੱਗ ਲੱਗ ਗਈ ਅੰਦਰ 60 ਕਿਲੋ ਦੇ ਬੰਦਾ ਬੈਠਾ ਹੋਊਗਾ ਬਸ ਜੇ ਭਲਾ 70 ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਜੀ ਜੇ 80 ਦਾ ਹੋਇਆ ਫੇਰ ਕੀ ਕਰੋਗੇ ਜੀ ਸੋ ਕੱਲੀ ਥੋੜੀ ਜਾਊਗੀ ਉਹ ਕੁੜੀ ਜੇ ਭੇ ਐਮਰਜੈਂਸੀ ਇਦਾਂ ਦੀ ਆਉਂਦੀ ਹੈ ਤਾਂ ਨਾਲ ਮੁੰਡੇ ਵੀ ਜਾਣਗੇ ਜਿਹੜੇ ਉਹਦੇ ਸਟਾਫ ਨੰਬਰ ਚ ਕੁਲੀ ਮੈਂਬਰ ਹੋਣਗੇ ਸਹੇ ਤਾਂ ਬਦ ਨੂੰ ਲੱਗਿਆ ਕਿ ਬਦਲ ਦੇਣਾ ਚਾਹੀਦਾ ਹੈ ਦੇਸ਼ ਦੇ ਵਿੱਚ ਕਿਤੇ ਵੀ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਨਹੀਂ ਹੈਗੀਆਂ ਜੀ ਐਦਾਂ ਦੇ ਰੂਲ ਬਣਾ ਰੱਖੇ ਨੇ ਅੱਜਕੱਲ ਕਿਹੜਾ ਫੀਲਡ ਹੈ ਜਿੱਥੇ ਕੁੜੀਆਂ ਨਹੀਂ ਮਤਲਬ ਜਾ ਸਕਦੀਆਂ ਜਾਂ ਕੰਮ ਕਰ ਸਕਦੀਆਂ ਨੇ ਜਾਂ ਮੈਡਲ ਜਿੱਤ ਸਕਦੀਆਂ ਨੇ ਜਾਂ ਸੁਨੀਤਾ ਬਲੀਮ ਵਰਗੀਆਂ ਅੰਬਰਾ ਚ ਗਈਆਂ ਹੋਈਆਂ ਤਾਂ ਕੋਈ ਇਦਾਂ ਦਾ ਅੱਜ ਕੱਲ੍ਹ ਦੇ ਜ਼ਮਾਨੇ ਚ ਇਸ ਤਰ੍ਹਾਂ ਦਾ ਰੂਲ ਆਇਆ ਲੱਗਦਾ ਜਿਵੇਂ ਅਸੀਂ ਅਪਡੇਟ ਹੀ ਨਹੀਂ ਹੋਏ ਸਵਸੀ ਉਹਨਾਂ ਦੇ ਜਿਹੜੇ ਨਾਰਮਸ ਨੇ ਉਹਨਾਂ ਨੂੰ ਸੌਖੇ ਕਰ ਰਹੇ ਆ ਤੇ ਕੁੜੀਆਂ ਲਈ 40 ਕਿਲੋ ਦੀ ਬੋਰੀ ਦਾ ਜਾਂ ਵੀ ਜੋ ਵੀ ਉਹਨਾਂ ਦੇ ਟੈਸਟ ਨੇ ਉਹ ਕੁੜੀਆਂ ਦੇ ਮੁਤਾਬਕ ਉਹਨਾਂ ਦੇ ਜੋ ਪ੍ਰਮਾਤਮਾ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਉਹਦੇ ਮੁਤਾਬਕ ਅਸੀਂ ਨੋਰਮਸ ਜਿਹੜੇ ਨੇ ਉਹ ਬਦਲ ਰਹੇ ਆ ਤੇ ਪਹਿਲੀ ਵਾਰ ਹੋਊਗਾ ਸਰ ਪੰਜਾਬ ਪਹਿਲਾ ਸੂਬਾ ਹੋਊਗਾ ਕਿ ਜਿਹੜੇ ਸੂਬੇ ਨੇ ਆਪਣੀਆਂ ਧੀਆਂ ਨੂੰ ਆਪਣੀਆਂ ਭੈਣਾਂ ਨੂੰ ਫਾਇਰ ਬਗੇਟ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ ਤੇ ਇਹ ਇਹਦੇ ਵਿੱਚ ਅਸੀਂ